ਮੈਂ ਤੇ ਇੱਕ ਹੀ ਗੱਲ ਕਹੂੰਗਾ ਕਿ ਪਾਰਲੀਮੈਂਟ ਦੇ ਵਿੱਚ Gurdaspur ਗੂੰਜੇਗਾ, ਪੰਜਾਬ ਦੀ ਆਵਾਜ਼ ਉੱਠੇਗੀ।
ਰੰਧਾਵਾ ਸਾਹਿਬ ਜਿੰਦਾਬਾਦ।
ਗੱਲ ਸੁਣ ਲੈਂਦੇ। Gurdaspur ਦਾ ਜਿਹੜਾ ਮੈਡੀਕਲ ਕਾਲਜ ਕਾਂਗਰਸ ਦੇ ਟਾਈਮ 'ਤੇ ਅਸੀਂ ਪਾਸ ਕਰਾਇਆ ਸੀ, ਉਹ ਮੈਡੀਕਲ ਕਾਲਜ Gurdaspur ਦਾ ਚਾਲੂ ਕੀਤਾ ਜਾਏਗਾ। ਪਹਿਲੀ ਮੰਗ ਉੱਥੇ ਇਹ ਹੋਏਗੀ ਤੇ ਨਾਲ ਹੀ ਇਹ ਹੋਏਗੀ ਕਿ ਜੰਮੂ ਤੋਂ ਲੈ ਕੇ ਅੰਮ੍ਰਿਤਸਰ ਤੱਕ ਪੀਜੀਆਈ ਕੋਈ ਨਹੀਂ, Gurdaspur ਜ਼ਿਲ੍ਹੇ ਦੇ ਵਿੱਚ ਪਾਰਲੀਮੈਂਟ ਕੰਸਟੀਚੁਐਂਸੀ 'ਚ ਇੱਕ ਪੀਜੀਆਈ ਲੈਵਲ ਦਾ ਹਸਪੀਟਲ ਆਵੇ। ਰਾਜਸਥਾਨ ਦੇ ਵਿੱਚ 25 ਲੱਖ ਰੁਪਏ ਤੱਕ ਸਾਡੀ ਕਾਂਗਰਸ ਦੀ ਸਰਕਾਰ ਨੇ ਇਲਾਜ ਫ੍ਰੀ ਕੀਤਾ ਸੀ। ਕੋਈ ਕਿਸੇ ਦੀ ਕੋਈ ਰੋਕ ਨਹੀਂ, ਚਾਹੇ ਅਮੀਰ ਆ ਤੇ ਚਾਹੇ ਗਰੀਬ ਆ, ਜਿਹੜਾ ਆਪਣਾ ਆਧਾਰ ਕਾਰਡ ਦਿੰਦਾ ਸੀ ਉਹਦਾ 25 ਲੱਖ ਰੁਪਏ ਤੱਕ ਇਲਾਜ ਫ੍ਰੀ ਕੀਤਾ ਜਾਂਦਾ। ਇੱਥੇ 5 ਰੁਪਏ ਦਾ ਫ੍ਰੀ ਨਹੀਂ, ਉਹ ਲਿਆਂਦਾ ਜਾਏਗਾ। ਪੰਜਾਬ 'ਚ ਹੈਲਥ ਜਿਹੜੀ ਹੈਗੀ ਆ ਇਹ ਫ੍ਰੀ ਕੀਤੀ ਜਾਏਗੀ ਤਾਂ ਕਿ ਜਿਹੜੇ ਕੋਈ ਲੋਕ ਨੇ ਸਿੱਧੇ ਹੋ ਕੇ ਆਪਣੇ ਇਲਾਜ ਕਰਾਉਣ, ਉਹ ਕਿਤੇ ਬਿਨਾਂ ਇਲਾਜ ਤੋਂ ਆਪਣੇ ਘਰ 'ਚ ਨਾ ਮਰ ਜਾਣ। ਕੀਤਾ ਜਾਏਗਾ ਐਜੂਕੇਸ਼ਨ ਨੂੰ। ਆਉਣਾ ਸਾਡੇ ਪ੍ਰਧਾਨ ਨੇ, ਜਿਹੜਾ ਰਾਜਸਥਾਨ ਦਾ ਪ੍ਰੈਜ਼ੀਡੈਂਟ ਆ, ਉਹ ਐਜੂਕੇਸ਼ਨ ਮਿਨਿਸਟਰ ਸੀ। ਉਹਨੇ ਜਿਹੜੇ ਸਰਕਾਰੀ ਸਕੂਲ ਸੀ ਉਹਨਾਂ ਚੋਂ 3600 ਸਰਕਾਰੀ ਸਕੂਲ ਉਹਨੇ ਬਣਾ ਦਿੱਤਾ, ਅੰਗਰੇਜ਼ੀ ਸਕੂਲ, ਉੱਥੇ ਅੰਗਰੇਜ਼ੀ ਪੜ੍ਹਦੇ ਨੇ ਬੱਚੇ। ਉੱਥੋਂ ਦੇ ਮੁੱਖ ਮੰਤਰੀ ਨੇ ਮਨਰੇਗਾ ਸ਼ਹਿਰਾਂ 'ਚ ਲਾਗੂ ਕਰ ਦਿੱਤੀ। ਉਹਨੇ ਕੋਈ ਨਹੀਂ ਦਿੱਲੀ ਵਾਲੀ ਸਰਕਾਰ ਨੂੰ ਪੁੱਛਿਆ, ਉਹਨੇ ਆਪਣੇ ਲੈਵਲ ਤੇ ਕੀਤੀ ਕਿ ਜਿਹੜੇ ਪਿੰਡਾਂ 'ਚ ਮਿਲਦਾ ਤੇ ਸ਼ਹਿਰਾਂ 'ਚ ਵੀ ਗਰੀਬੀ ਆ, ਉੱਥੇ ਵੀ ਮਨਰੇਗਾ ਸ਼ੁਰੂ ਕਰ ਦਿੱਤੀ। ਉਹ ਬੀਜੇਪੀ ਵਾਲਿਓ, ਭਗਵਾਨ ਸਾਡੇ ਕਣ ਕਣ 'ਚ ਵਸਦੇ ਨੇ। ਹਨੂਮਾਨ ਜੀ ਨੂੰ ਮੈਂ ਜਾਣਾ, ਤੁਹਾਡੇ Gurdaspur ਚੋਂ ਜਾਂਦੇ ਤੇ ਖਾਟੂ ਸ਼ਾਮ ਮੈਨੂੰ ਟੈਲੀਫੋਨ ਕਰਦੇ ਹੁੰਦੇ ਸੀ ਕਿ ਅਸੀਂ ਖਾਟੂ ਸ਼ਾਮ ਆਉਣਾ ਤੇ ਸਾਨੂੰ ਉੱਥੇ ਦਰਸ਼ਨ ਕਰਵਾ ਦਿਓ। ਮੈਨੂੰ ਟੈਲੀਫੋਨ ਜਾਂਦੇ ਹੁੰਦੇ ਸੀ ਕਿ ਸਾਲਾਸਰ ਜਾਣਾ, ਸਾਨੂੰ ਉੱਥੇ ਦਰਸ਼ਨ ਕਰਵਾ ਦਿਓ ਬਾਲਾ ਜੀ ਦੇ। ਤੇ ਉੱਥੇ ਮੈਂ ਕਈ ਵਾਰ ਖਾਟੂ ਸ਼ਾਮ ਜਾ ਕੇ ਆਇਆ, ਦਰਸ਼ਨ ਕਰਕੇ ਆਇਆ, ਤੇ ਕਈ ਵਾਰ ਮੈਂ ਬਾਲਾ ਜੀ ਦੇ, ਹਨੂਮਾਨ ਜੀ ਦੇ ਦਰਸ਼ਨ ਕਰਕੇ ਆਇਆ। ਉੱਥੋਂ ਜਦੋਂ ਵੇਖੀਦਾ, ਹਨੂਮਾਨ ਜੀ ਨੇ ਆਪਣਾ ਸੀਨਾ ਪਾੜ ਕੇ ਕਿਹਾ ਸੀ, ਮੇਰੇ ਦਿਲ 'ਚ ਮੇਰਾ ਰਾਮ ਆ, ਮੇਰੇ ਮੂੰਹ 'ਚ ਰਾਮ ਆ। ਆਮ ਵਾਲੇ ਜਿਹੜੇ ਝਾੜੂ ਡਿਪਾਰਟਮੈਂਟ ਤੁਰਿਆ ਫਿਰਦਾ ਆ, ਤੁੰਗ ਸਾਹਿਬ ਨੂੰ ਕਿਹਾ ਕਿ ਜੇ ਕਿਤੇ ਉਹਨਾਂ ਦੇ ਜਿਹੜੇ ਪੁਰਾਣੇ ਨੇ, ਜੇ ਉਹਨਾਂ ਵਾਂਗੂ ਤੁਰੇ ਰਹਿੰਦੇ ਤੇ ਕਾਂਗਰਸ ਦੀ ਟਿਕਟ ਨਾ ਮਿਲਦੀ। ਕਾਂਗਰਸ ਦੀ ਟਿਕਟ ਇਹਨੂੰ ਮਿਲੀ ਤੇ ਕਾਂਗਰਸ ਸਾਡੀ ਪੈਰਾਂ ਤੇ ਖੜੀ ਹੋਈ Gurdaspur ਦੇ ਵਿੱਚ। ਕੰਮ ਕੀਤੇ ਨੇ, ਕੰਮ ਬੋਲਦੇ ਨੇ। ਉਹ ਬੀਜੇਪੀ ਵਾਲਿਓ ਤੇ ਅਕਾਲੀਓ ਤੇ ਆਮ ਆਦਮੀ ਪਾਰਟੀ ਵਾਲੇ, ਦੱਸੋ ਕਿ ਤੁਸੀਂ ਕੀਤਾ ਕੀ ਅੱਜ ਕੱਲ੍ਹ ਅੱਜ ਤੱਕ? ਆ ਲਾਗੇ ਪੰਜਾਬ ਤੁਹਾਡੀ ਸ਼ੂਗਰ ਮਿਲ ਬਣ ਗਈ ਨੇ, ਇਹ ਕਾਂਗਰਸ ਦੇ ਵਿੱਚ ਇਹਦੀ ਬਦੌਲਤ ਤੇ ਅਰੁਣਾ ਚੌਧਰੀ ਦੀ ਬਦੌਲਤ ਉੱਥੇ ਬਣ ਰਹੀ ਹੈ। ਜੇ ਬੇਅੰਤ ਕਾਲਜ ਆਇਆ, ਉਹਦੀ ਯੂਨੀਵਰਸਿਟੀ ਬਣਾਈ। ਮੈਨੂੰ ਇੱਕ ਦਿਨ ਕਿਸੇ ਦਾ ਟੈਲੀਫੋਨ ਆਇਆ ਕਿ ਪੱਤਰਕਾਰ ਦਾ ਕਿ ਜੀ ਉੱਥੇ ਪੀਟੀਯੂ ਕਿਤੇ ਬੰਦ ਹੋ ਗਿਆ ਦੀਨਾ ਨਗਰ, ਤੇ ਮੈਂ ਕਿਹਾ ਅੱਜ ਵੀ ਸਰਕਾਰ ਨੇ ਇਹ ਜਿਹੜਾ ਬੇਅੰਤ ਕਾਲਜ ਬੰਦ ਹੋਣ ਲੱਗਾ ਸੀ ਤੇ ਅਸੀਂ ਕੈਬਨਿਟ 'ਚ ਪਾਸ ਕੀਤਾ ਕਿ ਯੂਨੀਵਰਸਿਟੀ ਬਣਾ ਦਿਓ, ਤੇ 15 ਕਰੋੜ ਰੁਪਈਆ ਸਾਲ ਦਾ ਗਵਰਨਮੈਂਟ ਇਸ ਕਾਲਜ ਨੂੰ ਚਲਾਉਣ ਲਈ ਦੇ ਰਹੀ ਆ। ਮਿਲਕ ਪਲਾਂਟ ਬਣਾਇਆ। ਮੈਂ ਤੁਹਾਨੂੰ ਇੱਕ ਤਾਂ ਗੱਲਾਂ ਦੱਸਣ ਲੱਗਾ ਕਿ ਧਰਮ ਜਿਹੜਾ ਉਹ ਬਹੁਤ ਉੱਚੀ ਸੁੱਚੀ ਚੀਜ਼ ਆ। ਧਰਮ ਦੇ ਥੱਲੇ ਰਾਜਨੀਤੀ ਹੋਣੀ ਚਾਹੀਦੀ ਹੈ। ਆਪਾਂ ਧਰਮ ਨੂੰ ਆਪਣਾ ਇਸ਼ਟ ਮੰਨਦੇ ਹਾਂ ਕਿ ਰਾਜਨੀਤੀ ਤੇ ਕੋਈ ਵੀ ਕਰ ਸਕਦਾ। ਧਰਮ ਜਿਹੜਾ, ਜਿਹੜੇ ਵੀ ਧਰਮ ਤੇ ਪੱਕੇ ਹੋ, ਧਰਮ ਤੇ ਪੱਕੇ ਰਹੋ ਤੇ ਆਪਾਂ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਅਸੀਂ ਗੱਲ ਕਰਨੀ ਆ ਕਿ ਬੇਰੁਜ਼ਗਾਰੀ ਕਿਵੇਂ ਖਤਮ ਕਰਨੀ ਹੈ, ਅਸੀਂ ਗੱਲ ਕਰਨੀ ਹੈ ਕਿ ਗਰੀਬੀ ਕਿਵੇਂ ਖਤਮ ਕਰਨੀ ਹੈ, ਅਸੀਂ ਗੱਲ ਕਰਨੀ ਆ ਕਿ ਪਾਕਿਸਤਾਨ ਜਿਹੜਾ ਰੋਜ਼ ਅਸਲਾ ਭੇਜਦਾ ਤੇ ਰੋਜ਼ ਨਸ਼ਾ ਭੇਜਦਾ।
ਵਜ਼ੀਰ ਰਹੇ ਆ, ਕਈ ਵਾਰ ਹੋਮ ਮਿਨਿਸਟਰ ਰਹੇ, ਡਿਪਟੀ ਚੀਫ ਮਿਨਿਸਟਰ ਰਹੇ ਔਰ ਰਾਜਸਥਾਨ ਦੇ ਇੰਚਾਰਜ ਵੀ ਨੇ। ਔਰ ਪਾਰਟੀ ਨੇ ਐਡੇ ਉੱਚੇ ਕੱਦ ਵਾਲਾ ਮੈਂਬਰ ਪਾਰਲੀਮੈਂਟ ਕੈਂਡੀਡੇਟ ਸਾਨੂੰ ਦਿੱਤਾ। ਅਸੀਂ ਖੁਸ਼ਕਿਸਮਤ ਆ ਕਿ ਜਿਹੜਾ ਬੰਦਾ ਸਾਡੇ Gurdaspur ਤੋਂ ਮੈਂਬਰ ਪਾਰਲੀਮੈਂਟ ਇਸ ਵਾਰ ਜਾਏਗਾ, ਉਹ Gurdaspur ਦੀ ਨਹੀਂ, ਸਮੁੱਚੇ ਪੰਜਾਬ ਦੀ ਆਵਾਜ਼ ਬਣੇਗਾ। ਪਤਾ ਲੱਗੂਗਾ ਸੁਖਜਿੰਦਰ ਸਿੰਘ ਰੰਧਾਵਾ ਕੋਈ ਮੈਂਬਰ ਪਾਰਲੀਮੈਂਟ ਗਿਆ Gurdaspur ਤੋਂ। ਕੋਈ ਇਸ ਵਾਰ ਗੂੰਗਾ ਐਮਪੀ ਨਹੀਂ ਜਾਏਗਾ ਸੰਨੀ ਦਿਓਲ ਵਰਗਾ, ਕਿਉਂਕਿ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਬੀਜੇਪੀ ਵਾਲੇ ਉਹ ਕਹਿੰਦੇ ਵੋਟਾਂ ਪਾਓ। ਭਾਈ ਸਾਹਿਬ, ਅੱਗੇ ਪਾਈਆਂ ਸੀ ਸੰਨੀ ਦਿਓਲ ਨੂੰ, ਸਾਡਾ ਬੇੜਾ ਬਹਿ ਗਿਆ। ਸਾਡੇ 5 ਸਾਲ ਦਾ ਬੇੜਾ ਗਰਕ ਕਰਤਾ Gurdaspur ਦਾ। ਕਰੋਨਾ ਆਇਆ, ਇੱਕ ਵਾਰ ਉਸ ਭਲੇ ਮਾਨਸ ਨੇ ਇੱਥੇ ਮੂੰਹ ਨਹੀਂ ਵਿਖਾਇਆ ਆਪਣਾ, ਤੇ ਜੋ ਸਾਡੇ Gurdaspur ਨੂੰ ਜਿਵੇਂ ਪਿੱਛੇ ਛੱਡਿਆ, ਉਹ ਕਸਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਕੱਢਣਗੇ। ਔਰ ਮੈਂ ਇੱਕ ਗੱਲ ਦੱਸ ਦਿੰਦਾ, ਰੰਧਾਵਾ ਸਾਹਿਬ ਜਿਸ ਤਰੀਕੇ ਦਾ ਬਤੌਰ ਰਾਜਸਥਾਨ ਚ ਇੰਚਾਰਜ ਸੀ ਔਰ ਹੁਣ ਵੀ ਆ, ਜਿਸ ਤਰੀਕੇ ਨਾਲ ਇਹਨਾਂ ਨੇ ਕੰਮ ਕਰਾਏ, ਇੱਕ ਸਭ ਤੋਂ ਵੱਡਾ ਕੰਮ ਜਿਹੜਾ ਇਹਨਾਂ ਨੇ ਕਰਾਇਆ, ਉਹ ਮੈਂ ਦੱਸਣਾ ਚਾਹੁੰਦਾ। ਇਹਨਾਂ ਨੇ ਰਾਜਸਥਾਨ ਦੇ ਵਿੱਚ ਜੋ ਪਿੰਡਾਂ 'ਚ ਜਿਵੇਂ ਮਨਰੇਗਾ ਚੱਲਦੀ ਹੈ ਤੇ ਸਾਰਿਆਂ ਦਾ ਜਿਹੜਾ ਸਰਕਲ ਚੱਲਦਾ, ਕਾਰੋਬਾਰ ਚੱਲਦਾ, ਉਹ ਮਨਰੇਗਾ ਇਹਨਾਂ ਨੇ ਸ਼ਹਿਰ ਦੇ ਵਿੱਚ ਵੀ ਲਾਗੂ ਕਰਾਈ ਜੇ ਰਾਜਸਥਾਨ 'ਚ 2 ਸਾਲ ਪਹਿਲਾਂ।
ਔਰ ਮੈਂ ਤੁਹਾਨੂੰ ਬੇਨਤੀ ਕਰਾਂਗਾ, ਪਾਰਲੀਮੈਂਟ 'ਚ ਆਵਾਜ਼ ਉਠਾ ਕੇ ਜਿਹੜੀ ਮਨਰੇਗਾ ਪਿੰਡਾਂ 'ਚ, ਉਹ ਸ਼ਹਿਰ 'ਚ ਵੀ ਮਨਰੇਗਾ ਸ਼ੁਰੂ ਕਰਾਈ ਜਾਏ। ਸ਼ਹਿਰ 'ਚ ਬਹੁਤ ਗਰੀਬ ਲੋਕ ਜੇ, ਕਿਤੇ ਵਾਰਡਾਂ ਦੇ ਅੰਦਰ ਗਲੀਆਂ 'ਚ ਜਾ ਕੇ ਵੇਖੋ ਕਿਹੜੇ ਹਾਲਾਤਾਂ 'ਚ ਨੇ ਲੋਕ। ਇਹ ਲੱਗਦਾ ਜ਼ਰੂਰ ਹੈ ਕੋਈ ਸ਼ਹਿਰ 'ਚ ਰਹਿ ਰਿਹਾ, ਪਰ ਬਹੁਤ ਬੁਰੇ ਹਾਲਾਤ ਨੇ, ਮੈਂ ਵੇਖਿਆ ਗਲੀਆਂ 'ਚ ਜਾ ਕੇ। ਤੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਕੰਮ ਪੰਜਾਬ ਦੇ ਵਿੱਚ ਵੀ ਕੀਤਾ ਜਾਵੇ ਔਰ ਨਾਲ ਦੋ ਕੰਮ ਹੋਰ ਨੇ, ਇੱਕ ਐਜੂਕੇਸ਼ਨ ਤੇ ਇੱਕ ਇਲਾਜ ਮੁਫਤ ਕੀਤਾ ਜਾਵੇ। ਐਜੂਕੇਸ਼ਨ ਫ੍ਰੀ ਹੋਏਗੀ, ਸਭ ਦੇ ਬੱਚੇ ਚੰਗੇ ਸਕੂਲਾਂ, ਚੰਗੇ ਕਾਲਜਾਂ 'ਚ ਪੜ੍ਹਨਗੇ ਤੇ ਫਿਰ ਉਹ ਲੀਡਰਾਂ ਤੋਂ ਆਟਾ ਦਾਲ ਦੀ ਮੰਗ ਨਹੀਂ ਕਰਨਗੇ, ਨੌਕਰੀ ਦੀ ਮੰਗ ਕਰਨਗੇ, ਉਹ ਆਪਣੇ ਹੱਕਾਂ ਦੀ ਗੱਲ ਕਰਨਗੇ। ਔਰ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿੰਦੇ ਡਿਜੀਟਲ ਇੰਡੀਆ ਬਣ ਗਿਆ। ਮੈਂ ਨਹੀਂ ਸਹਿਮਤ ਇਸ ਗੱਲ ਦੇ ਨਾਲ। ਡਿਜੀਟਲ ਇੰਡੀਆ ਉਦੋਂ ਬਣੂ ਜਿੱਦਣ ਹਰ ਵਰਗ ਦੇ ਲੋਕ, ਹਰ ਵਰਗ ਦੇ ਬੱਚੇ ਉੱਥੇ ਪੜ੍ਹਨਗੇ ਜਾ ਕੇ ਵੱਡੇ ਸਕੂਲਾਂ ਜਿੱਥੇ ਸਾਡੇ ਬੱਚੇ ਪੜ੍ਹਦੇ ਆ। ਡਿਜੀਟਲ ਇੰਡੀਆ ਉਦੋਂ ਬਣੂਗਾ ਜਿੱਦਣ ਗਰੀਬ ਦਾ ਤੇ ਹਰ ਬੰਦੇ ਦਾ ਇਲਾਜ ਫ੍ਰੀ ਹੋਊਗਾ, ਕਿਉਂਕਿ ਬਿਮਾਰੀ ਕਦੇ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ। ਬਿਮਾਰੀ ਨਾ ਦੇਖਦੀ ਵੱਡਾ ਘਰ ਤੇ ਨਾ ਵੇਖਦੀ ਛੋਟਾ ਘਰ। ਮੈਂ ਇਹ ਗੱਲ ਪਤਾ ਕਿਉਂ ਕਹਿ ਰਿਹਾ? ਅੱਜ ਤੋਂ 1.5-2 ਮਹੀਨੇ ਪਹਿਲਾਂ ਮੇਰਾ ਮੁਹਾਲੀ ਫਲੈਟ 'ਚ ਬੇਟਾ ਪੜ੍ਹਦਾ, ਉੱਥੇ ਕੰਮ ਵਾਲੀ ਆਉਂਦੀ ਹੈ ਕੁੜੀ ਵਿਚਾਰੀ, ਉਹ ਪਿਛਲੇ 10-12 ਸਾਲ ਤੋਂ ਕੰਮ ਕਰਦੀ ਹੈ, 30-32 ਸਾਲ ਦੀ ਹੈ, ਛੋਟੇ ਦੋ ਬੱਚੇ ਆ, ਔਰ ਉਹਨੂੰ ਪਤਾ ਹੀ ਨਹੀਂ ਸੀ, ਵਿਚਾਰੀ ਪੜ੍ਹੀ ਐਨ ਸਰੀਰ ਵੀ ਠੀਕ, ਤੇ ਉਹਨੂੰ ਕੈਂਸਰ ਨਿਕਲ ਆਇਆ। ਔਰ ਉਹਦਾ ਮੈਂ ਹੁਣ ਇਲਾਜ ਉੱਥੋਂ ਹੋਮੀ ਬਾਬਾ ਕੈਂਸਰ ਕੇਅਰ ਹਸਪੀਟਲ ਮੁੱਲਾਂਪੁਰ ਚੰਡੀਗੜ੍ਹ ਤੋਂ ਕਰਾ ਗਿਆ। ਯਾਰ ਮੈਂ ਤੇ ਫੀਲ ਕੀਤਾ, ਮੇਰੇ ਅੰਦਰ ਕਿਤੇ ਮਾੜੀ ਮੋਟੀ ਉਹ ਰੱਬ ਦਾ ਭੈ ਆ ਮੈਨੂੰ, ਤੇ ਮੈਂ ਸੋਚਿਆ ਵੀ ਯਾਰ ਜਿਹੜੀ ਮੇਰੇ ਬੇਟੇ ਦੀ, ਮੇਰੇ ਪਰਿਵਾਰ ਦੀ, ਰੰਧਾਵਾ ਸਾਹਿਬ ਕਈ ਵਾਰੀ ਫਲੈਟ 'ਚ ਆਏ, ਸਭ ਦੀ ਸੇਵਾ ਕਰਦੀ ਆ, ਤੇ ਫਿਰ ਇਹ ਥੋੜਾ ਕਿ ਮੈਂ ਉਹਨੂੰ 8-10 ਹਜ਼ਾਰ ਤਨਖਾਹ ਦਿੰਦਾ ਤੇ ਹੁਣ ਮੈਂ ਕਹਾਂ ਵੀ ਨਹੀਂ ਤੇ ਤਨਖਾਹ ਦੇਤੀ ਨਹੀਂ। ਮੈਂ ਉਹਦੀ ਬਾਂਹ ਫੜੀ, ਪਰ ਕਿੰਨੇ ਕੁ ਲੋਕ ਨੇ ਤੇ ਕਿੰਨੇ ਕੁ ਲੋਕ ਬਾਂਹ ਫੜ ਸਕਦੇ ਨੇ? ਸਰਕਾਰਾਂ ਬਾਂਹ ਫੜ ਸਕਦੀਆਂ, ਸਰਕਾਰਾਂ ਇਲਾਜ ਫ੍ਰੀ ਕਰ ਦੇਣ, ਸਰਕਾਰਾਂ ਐਜੂਕੇਸ਼ਨ ਫ੍ਰੀ ਕਰ ਦੇਣ, ਸਾਨੂੰ ਤੀਜੀ ਕਿਸੇ ਚੀਜ਼ ਦੀ ਫ੍ਰੀ ਦੀ ਲੋੜ ਨਹੀਂ। ਜੇ ਮੇਰੀ ਗੱਲ ਯਾਦ ਰੱਖਿਓ, ਇਹ ਗੱਲ ਆਵਾਜ਼ ਉਠਾਓ ਹੌਲੀ ਹੌਲੀ। ਇਹ ਗੱਲ ਸਾਨੂੰ ਇੱਕ ਕੀ ਕਹਿੰਦੇ ਹੁੰਦੇ ਆ, ਬੁਲੰਦ ਕਰਨੀ ਪੈਣੀ ਹੈ, ਇਕੱਠੇ ਹੋ ਕੇ ਲੀਡਰਾਂ ਨੂੰ ਕਹਿਣਾ ਪੈਣਾ। ਤੁਸੀਂ ਪਾਰਲੀਮੈਂਟ ਦੇ ਵਿੱਚ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਝੂਠੀ ਗੱਲ ਨਹੀਂ ਕਰਦਾ ਕਿ 2.5 ਲੱਖ ਨਾਲ ਜਿੱਤਾਂਗੇ, 3 ਲੱਖ ਨਾਲ ਜਿੱਤਾਂਗੇ, 1.5 ਲੱਖ ਵੋਟ ਦੇ ਨਾਲ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਜਾਓਗੇ, 1.5 ਲੱਖ ਵੋਟ ਨਾਲ ਘੱਟੋ ਘੱਟ। ਔਰ ਇਹ ਗੱਲ ਯਾਦ ਰੱਖਿਓ, ਇਹ ਦੋ ਕੰਮ ਐਜੂਕੇਸ਼ਨ ਤੇ ਹੈਲਥ ਦੇ ਉੱਤੇ ਠੋਕ ਕੇ ਕੰਮ ਕਰ ਜੋ, ਰਹਿੰਦੀ ਦੁਨੀਆ ਤੱਕ ਰੰਧਾਵਾ ਸਾਹਿਬ ਤੁਹਾਨੂੰ ਲੋਕ ਯਾਦ ਕਰਨਗੇ, ਰਹਿੰਦੀ ਦੁਨੀਆ ਤੱਕ। ਔਰ ਜਦੋਂ ਅਗਲੀ ਆਏਗੀ ਇਹ ਸੈਸ਼ਨ ਵਿਧਾਨ ਸਭਾ।